ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਜੀ ਨਿਊਜ਼ ਦੇ ਵਿੱਚ। ਪਿਆਰੇ ਵੀਰੋ, ਅੱਜ ਖੜ੍ਹੇ ਆ ਬਰਨਾਲੇ ਟਰੈਕਟਰ ਮੰਡੀ ਦੇ ਵਿੱਚ। ਉਰੇ ਉਹਨਾਂ ਕੋਲ ਟਰੈਕਟਰ ਨੇ, ਤੁਸੀਂ ਦੇਖ ਸਕਦੇ ਹੋ। ਇਹ ਆਪਣਾ ਸੰਘੇੜੇ ਡੀਲਰ ਨੇ ਬਾਈ ਜੀ, ਉਹਨਾਂ ਦੇ ਟਰੈਕਟਰ ਨੇ। ਬਾਈ ਦਾ ਪੱਕਾ ਕੰਮ ਆ ਟਰੈਕਟਰਾਂ ਦਾ, ਜਿੱਦਣ ਦਾ ਇਹ ਮੰਡੀ ਦੇ ਵਿੱਚ ਆਪਣਾ ਇੱਕ ਦਿਨ ਲੱਗਦੀ ਆ। ਬਾਈ ਜੀ ਦਾ ਪੱਕਾ ਕੰਮ ਆ ਟਰੈਕਟਰਾਂ ਦਾ। ਇਹ ਨਹੀਂ ਹੈ ਵੀ ਇੱਕ ਦਿਨ ਮੰਡੀ ਦੇ ਵਿੱਚ ਮਿਲਣਗੇ। ਆਪਾਂ ਤੁਹਾਨੂੰ ਬਾਈ ਦਾ ਪੂਰਾ ਐਂਡ ਦੇ ਵਿੱਚ ਐਡਰੈਸ ਤੇ ਲੋਕੇਸ਼ਨ ਸਾਰੀ ਜਾਣਕਾਰੀ ਦਵਾਂਗੇ। ਬਾਈ ਕੋਲ ਉਰੇ ਲਗਭਗ 35 ਚਾਲੀ ਟਰੈਕਟਰ ਲੈ ਕੇ ਆਏ ਨੇ। ਹਰ ਟਾਈਮ ਬਾਈ ਕੋਲ 50 ਟਰੈਕਟਰ ਹੁੰਦੇ ਹੁੰਦੇ ਨੇ। ਪਹਿਲਾ ਟਰੈਕਟਰ ਜੀ ਆਪਣੇ ਕੋਲ ਜੌਂਡੀਅਰ 2016 ਮਾਡਲ, 5310, 445 ਡਿਮਾਂਡ ਆ ਟਰੈਕਟਰ ਦੀ। ਪਿਛਲੇ ਟਾਇਰ ਹੈਗੇ ਨੇ 90%, ਮੂਹਰਲੇ ਟਾਇਰ 40% ਨੇ। ਕਾਲੇ ਢਿੱਡ ਵਾਲਾ ਟਰੈਕਟਰ ਤੁਸੀਂ ਦੇਖ ਸਕਦੇ ਹੋ, ਇਹ ਕਾਫੀ ਡਿਮਾਂਡ ਦੇ ਵਿੱਚ ਰਹਿੰਦਾ ਏ। ਪੰਜਾਬ ਨੰਬਰ ਟਰੈਕਟਰ ਆ। ਬਾਈ ਕੋਲ ਟਰੈਕਟਰ ਸਾਰੇ ਹੀ ਪੰਜਾਬ ਨੰਬਰ ਮਿਲਣਗੇ ਆਪਾਂ ਨੂੰ। ਤੇ ਅਗਲਾ ਆ ਗਿਆ ਜੀ ਸੋਨਾਲੀਕਾ 750, ਦੇਖ ਸਕਦੇ ਹੋ, 2011 ਦਾ ਮਾਡਲ, ਟਾਇਰ ਚਾਰੇ ਬ੍ਰਾਂਡ ਨਿਊ ਆ, ਦੇਖ ਸਕਦੇ ਹੋ, MRF ਦੇ ਮਾਰਕੇ ਵੀ ਖੜੇ ਨੇ। 375 ਡਿਮਾਂਡ ਆ, ਉੱਪਰ 7 ਇੰਚ ਲੱਗੀ ਹੋਈ ਹੈ। ਖੈਰ ਜਿੰਨੇ ਵੀ ਟਰੈਕਟਰ ਨੇ ਬਾਈ ਜੀ ਕੋਲ, ਸਭ ਦੇ 7 ਇੰਚ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਕੰਡੀਸ਼ਨ ਚੈੱਕ ਕਰ ਲਓ। 3,75,000 ਰੁਪਏ ਡਿਮਾਂਡ, 2011 ਮਾਡਲ ਆ। ਤੇ ਅਗਲਾ ਆ ਗਿਆ ਜੀ ਸਟੈਂਡਰਡ। ਖੈਰ ਇਹਦੇ ਉਹ ਲੱਗੀ ਹੋਈ ਹੈ, ਆ ਕੇ ਪਤਾ ਹੀ ਨਾ ਕਰੇ ਕਿਹੜਾ ਏ। 2009 ਮਾਡਲ, 1,45,000 ਰੁਪਈਆ ਡਿਮਾਂਡ ਆ ਟਰੈਕਟਰ ਦੀ। ਟਾਇਰ ਹਾਲਾਂਕਿ ਮੁੱਢੇ ਹੈਗੇ ਨੇ 80% ਪਿਛਲੇ ਟਰੈਕਟਰ ਟਾਇਰ ਹੈਗੇ ਨੇ ਡਾਊਨ ਟਰੈਕਟਰ ਦੇ। ਸੋਨਾਲੀਕਾ 55 DI 2006 model, 295 demand. Tyre ਹੈਗੇ ਨੇ ਚਾਰੇ ਬ੍ਰਾਂਡ ਨਿਊ ਟਾਇਰ ਨੇ ਬਿਲਕੁਲ, ਤੁਸੀਂ ਦੇਖ ਸਕਦੇ ਹੋ, ਡੈਕ ਲੱਗਿਆ ਹੋਇਆ ਉੱਪਰ, ਸਿੰਪਲ ਸਟੀਅਰਿੰਗ ਦੇ ਵਿੱਚ ਆ, ਸਾਈਡ ਗੇਅਰ ਆ, ਡੈਕ ਲੱਗਿਆ ਹੋਇਆ, ਆਪਣਾ ਛਤਰੀ ਲੱਗੀ ਹੋਈ ਆ ਉੱਪਰ ਵਧੀਆ। ਅਗਲਾ ਟਰੈਕਟਰ ਆ ਗਿਆ ਜੀ 65 EPI farm track, 2011 model, 370 demand, power steering ਦੇ ਵਿੱਚ, ਡਬਲ ਐਕਟਿਵ ਜੈਕ ਵਾਲਾ ਪਾਵਰ ਸਟੀਅਰਿੰਗ ਲੱਗਿਆ ਹੋਇਆ ਹੈ ਆ, ਸੌਰੀ ਸਿੰਗਲ ਵਾਲਾ ਹੈ। ਟਾਇਰ ਤੁਸੀਂ ਦੇਖ ਸਕਦੇ ਹੋ, 60% ਟਾਇਰ ਨੇ। ਉੱਪਰ ਬੜਾ ਐਂਪ ਲੱਗਿਆ ਹੋਇਆ ਜੂ ਲਾ ਕੇ, ਛਤਰੀ ਲੱਗੀ ਹੋਈ ਹੈ ਸਿੰਪਲ। ਹਾਈ ਲਿਫਟ ਕਪੈਸਿਟੀ ਦਾ ਟਰੈਕਟਰ ਆ, ਪਾਵਰ ਮੈਕਸ, 2011 ਮਾਡਲ, 3,70,000 ਟਰੈਕਟਰ ਦੀ ਡਿਮਾਂਡ ਆ। ਜੌਂਡੀਅਰ 5050 D 2019 model, 5,45,000 ਰੁਪਇਆ ਡਿਮਾਂਡ ਆ। ਮੂਹਰਲੇ ਟਾਇਰ ਹੈਗੇ ਨੇ ਜੀ ਬ੍ਰਾਂਡ ਨਿਊ, ਪਿਛਲੇ ਟਾਇਰ ਵੀ ਹੈਗੇ ਨੇ ਲਗਭਗ 80% ਆ।
ਜੌਂਡੀਅਰ 5050 ਡੀ, 5,45,000 ਰੁਪਏ ਡਿਮਾਂਡ ਆ, 2019 ਮਾਡਲ ਆ। ਕੁਬੋਟਾ 2016 ਮਾਡਲ, 485 ਡਿਮਾਂਡ ਆ। MU 5501 ਦੇਖ ਸਕਦੇ ਹੋ, ਸਰਵਿਸ ਲੱਗੀ ਹੋਈ ਹੈ। ਟਾਇਰ ਪਿਛਲੇ ਹੈਗੇ ਨੇ ਲਗਭਗ 60%, ਚਾਰੇ ਟਾਇਰ 60% ਟਾਇਰ ਨੇ, ਪਾਵਰ ਸਟੀਅਰਿੰਗ ਦੇ ਵਿੱਚ ਆ। ਅਗਲਾ ਆ ਗਿਆ ਜੀ 2008 model Sonalika 750 international, side gear deck ਲੱਗਿਆ ਹੋਇਆ ਹੈ। ਚਾਰੇ ਟਾਇਰ ਬ੍ਰਾਂਡ ਨਿਊ ਟਾਇਰ ਨੇ, JK company ਦੇ ਪਾਏ ਹੋਏ ਨੇ। 2,95,000 ਰੁਪਏ ਡਿਮਾਂਡ ਆ, ਬਾਕੀ ਵੀਰ ਜੀ ਮੌਕੇ ਤੇ ਕਰ ਦੇਣਗੇ ਮਾਣ ਤਾਣ। ਤੇ ਅਗਲਾ ਆ ਗਿਆ ਸਵਰਾਜ 855, 2007 ਮਾਡਲ, ਟਾਇਰ ਮੁਰਲੇ ਬਿਲਕੁਲ ਬ੍ਰਾਂਡ ਨਿਊ, ਪਿਛਲੇ ਟਾਇਰ ਹੈਗੇ ਨੇ 95%। ਕਨੋਪੀ ਲੱਗੀ ਹੋਈ ਹੈ, ਸਿਸਟਮ ਲੱਗਿਆ ਹੋਇਆ ਉੱਪਰ ਡੈਕ ਡੁੱਕ। 3,45,000 ਰੁਪਏ ਟਰੈਕਟਰ ਦੀ ਡਿਮਾਂਡ ਆ। ਮੂਹਰੇ ਬੈਂਪਰ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਅਗਲਾ ਟਰੈਕਟਰ ਆ ਗਿਆ ਜੀ 2018 ਮਾਡਲ ਜੌਂਡੀਅਰ, 6,85,000 ਰੁਪਏ ਡਿਮਾਂਡ ਆ, 5310 ਆ। ਸੀਟ ਹੂਟ ਗਾਰਡ ਲੱਗੇ ਹੋਏ ਨੇ, ਟਾਇਰ ਪਏ ਨੇ ਲਗਭਗ ਇਹਦੇ 80-90% ਟਾਇਰ ਹੈਗੇ ਨੇ। 6,85,000 ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਕੀ ਤੁਸੀਂ ਨੰਬਰ ਪਲੇਟਾਂ ਦੇਖ ਸਕਦੇ ਹੋ, ਸਾਰੇ ਟਰੈਕਟਰ ਨੇ ਜਿਹੜੇ ਪੰਜਾਬ ਨੰਬਰ ਨੇ, ਤਾਂ ਕਰਕੇ ਆਪਾਂ ਇਹਦੇ ਨੰਬਰ ਨਹੀਂ ਦੱਸ ਰਹੇ ਵੀ ਕਿੱਥੋਂ ਦੇ ਨੇ। ਆਪਾਂ ਪਹਿਲਾਂ ਹੀ ਦੱਸਤਾ ਵੀ ਪੰਜਾਬ ਨੰਬਰ ਟਰੈਕਟਰ ਨੇ। 6,85,000 ਰੁਪਏ ਡਿਮਾਂਡ ਆ ਟਰੈਕਟਰ ਦੀ। ਅਗਲਾ ਆ ਗਿਆ ਜੀ 6060 ਫਾਰਮ ਟਰੈਕ ਵਾਲਿਆਂ ਦਾ, 2014 ਮਾਡਲ, ਡਬਲ ਐਕਟਿਵ ਵਾਲਾ, ਪਾਵਰ ਸਟੀਅਰਿੰਗ ਲੱਗਿਆ ਹੋਇਆ ਹੈ, ਚਾਰੇ ਟਾਇਰ ਬ੍ਰਾਂਡ ਨਿਊ। 6060 14 ਮਾਡਲ, 4,40,000 ਰੁਪਏ ਡਿਮਾਂਡ ਆ। ਇਹ ਟਰੈਕਟਰ ਹੈਗਾ ਜੀ ਹਾਈ ਲੋ ਦੇ ਵਿੱਚ ਟਰੈਕਟਰ ਆ, 4 ਲੱਖ ਤੇ 10,000 ਰੁਪਏ ਟਰੈਕਟਰ ਦੀ ਡਿਮਾਂਡ ਆ। ਤੇ ਅਗਲਾ ਆ ਗਿਆ ਪ੍ਰੀਤ 6549 4x4, ਉੱਪਰ ਕਨੋਪੀ ਲੱਗੀ ਹੋਈ ਹੈ, ਸੀਟਾਂ ਸੂਟਾਂ ਬਗਾਟਾ ਦੇ ਲੱਗੀਆਂ ਹੋਈਆਂ ਨੇ, ਬੜੀਆ ਘੈਂਟ 4x4 ਆ। 90 ਤੋਂ 95% ਟਾਇਰ ਪਏ ਨੇ, ਮੂਹਰੇ ਵੇਟ ਲੱਗੇ ਹੋਏ ਨੇ ਲਗਭਗ ਛੇ ਪਲੇਟਾਂ। 7.25 ਲੱਖ ਰੁਪਏ ਡਿਮਾਂਡ ਆ, 2020 ਮਾਡਲ ਆ। ਤੇ ਅਗਲਾ ਆ ਗਿਆ ਜੀ ਸਵਰਾਜ 855, 2022 ਮਾਡਲ, ਪਾਵਰ ਸਟੀਅਰਿੰਗ ਵਾਲਾ, ਟੌਪ ਮਾਡਲ ਦੇ ਵਿੱਚ 3 ਸਪੀਡ ਵਾਲਾ, 16 ਦੇ ਟਾਇਰ ਨੇ, ਪਿੱਛੇ ਯੂ ਲੱਗਿਆ ਹੋਇਆ, ਛਤਰੀ ਲੱਗੀ ਹੋਈ ਹੈ, ਬਿਲਕੁਲ ਬ੍ਰਾਂਡ ਨਿਊ ਟਰੈਕਟਰ ਆ, ਪਾਵਰ ਸਟੀਅਰਿੰਗ ਦੇ ਵਿੱਚ ਆ, ਟੌਪ ਮਾਡਲ 3 ਸਪੀਡ, 7,85,000 ਰੁਪਏ ਟਰੈਕਟਰ ਦੀ ਡਿਮਾਂਡ ਆ।
ਮੈਸੀ ਸਮਾਰਟ 9500 ਸਮਾਰਟ ਸੀਰੀਜ਼ ਦੇ ਵਿੱਚ, 2021 ਮਾਡਲ। ਟਾਇਰ ਦੇਖ ਸਕਦੇ ਹੋ, ਲਗਭਗ 90% ਟਾਇਰ ਦੀ ਕੰਡੀਸ਼ਨ ਪਈ ਹੈ। 7 ਲੱਖ ਤੇ 25,000 ਰੁਪਏ ਟਰੈਕਟਰ ਦੀ ਡਿਮਾਂਡ ਆ। ਪਾਵਰ ਸਟੀਅਰਿੰਗ ਦੇ ਵਿੱਚ ਆ, ਛੱਤ ਵੀ ਲੱਗੀ ਹੋਈ ਆ ਉੱਪਰ ਫਾਈਬਰ ਵਾਲੀ। ਤੇ ਅਗਲਾ ਆ ਗਿਆ Holland special edition, Punjab number, PB 23 number ਆ। ਟਾਇਰ ਦੇਖ ਸਕਦੇ ਹੋ, ਬਿਲਕੁਲ ਬ੍ਰਾਂਡ ਨਿਊ ਟਾਇਰ ਪਏ ਨੇ, 90 95% ਟਾਇਰ ਹੈਗੇ ਨੇ। ਉੱਪਰ ਇੱਕ ਕਨੋਪੀ ਲੱਗੀ ਹੋਈ ਹੈ ਫਾਈਬਰ ਦੀ। 2021 ਮਾਡਲ ਆ, 6,75,000 ਰੁਪਏ ਡਿਮਾਂਡ ਆ ਟਰੈਕਟਰ ਦੀ। ਸੋਨਾਲੀਕਾ 60 ਦੇਖ ਸਕਦੇ ਹੋ, ਇਹ ਟਰੈਕਟਰ ਹੈਗਾ ਜੀ 2020 ਮਾਡਲ, ਸਿਕੰਦਰ ਸੀਰੀਜ਼ ਦੇ ਵਿੱਚ, 60 HP category ਵਾਲਾ ਵਾ। ਪਾਵਰ ਸਟੀਅਰਿੰਗ, ਡਬਲ ਐਕਟਿਵ ਜੈਕ ਲੱਗਿਆ ਹੋਇਆ ਹੈ, 3 ਸਪੀਡ ਦੇ ਵਿੱਚ ਆ। ਆਪਣਾ ਚੇਂਜਰ ਵਾਲਾ ਟਰੈਕਟਰ ਆ ਇਹ, ਜਿਹਦੇ ਪਰ 60 ਗੇਅਰ ਲੱਗਿਆ ਹੋਇਆ ਹੈ। 6,45,000 ਰੁਪਏ ਟਰੈਕਟਰ ਦੀ ਡਿਮਾਂਡ, 2020 ਮਾਡਲ ਦੇਖ ਸਕਦੇ ਹੋ। 6055 T20 super Max, ਛਤਰੀ ਲੱਗੀ ਹੋਈ ਆ ਫਾਈਬਰ ਦੀ, 2018 ਮਾਡਲ ਆ, 6,10,000 ਰੁਪਏ ਟਰੈਕਟਰ ਦੀ ਡਿਮਾਂਡ ਆ। 6055 ਬਾਰੇ ਤੁਸੀਂ ਜਾਣਦੇ ਹੋ, ਤੱਕੜ ਟਰੈਕਟਰ ਆ ਪੂਰਾ, ਪਾਵਰ ਸਟੀਅਰਿੰਗ ਦੇ ਵਿੱਚ ਆ, ਡਬਲ ਐਕਟਿਵ ਜੈਕ ਵਾਲਾ ਲੱਗਿਆ ਹੋਇਆ ਹੈ। 2018 ਮਾਡਲ, 6 10 ਲੱਖ, 6,10,000 ਰੁਪਏ ਡਿਮਾਂਡ ਆ ਟਰੈਕਟਰ ਦੀ। ਨੰਬਰ ਪਲੇਟਾਂ ਦੇਖ ਸਕਦੇ ਹੋ, ਸਾਰੇ ਟਰੈਕਟਰ ਪੰਜਾਬ ਨੰਬਰ ਨੇ, ਤਾਂ ਕਰਕੇ ਆਪਾਂ ਬਾਹਲਾ ਨਹੀਂ ਬੋਲਦੇ ਹੈਗੇ। ਜੌਂਡੀਅਰ 2021 ਮਾਡਲ 5310, ਇਹ ਵੀ ਉੱਚੇ ਮਾਡਲ ਦੇ ਵਿੱਚ, 2021 ਮਾਡਲ ਦੇ ਵਿੱਚ ਹੀਟ ਹੂਟ ਗਾਰਡ ਲੱਗੇ ਹੋਏ ਨੇ। ਟਾਇਰ ਲਗਭਗ 90 95% ਟਾਇਰ ਪਏ ਨੇ ਜੌਂਡੀਅਰ ਦੇ। ਆਪਣਾ ਛਤਰੀ ਲੱਗੀ ਹੋਈ ਆ ਉੱਪਰ, ਪੰਜਾਬ ਨੰਬਰ ਆ। 7.75 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ, 7,75,000 ਰੁਪਏ। ਤੇ ਆ ਗਿਆ ਜੀ ਸਪੈਸ਼ਲ ਐਡੀਸ਼ਨ ਫੇਰ ਤੋਂ 3730, ਪੰਜਾਬ ਨੰਬਰ, ਛਤਰੀ ਲੱਗੀ ਹੋਈ ਆ ਫਾਈਬਰ ਵਾਲੀ, 2022 ਮਾਡਲ ਆ, 8,45,000 ਰੁਪਏ ਟਰੈਕਟਰ ਦੀ ਡਿਮਾਂਡ ਆ। ਟਾਇਰ ਹੈਗੇ ਨੇ 95% ਟਾਇਰ ਪਏ ਨੇ, ਮੂਹਰਲੇ ਟਾਇਰ ਚੌੜੇ ਪਾਏ ਹੋਏ ਨੇ। 963 963, 2018 ਦਾ ਮਾਡਲ। ਇਹ ਤੁਹਾਨੂੰ ਪਤਾ ਹੀ ਹੈ, 963 3 ਸਪੀਡ ਦੇ ਵਿੱਚ ਆਇਆ, ਸ਼ੁਰੂ ਤੋਂ ਪਾਵਰ ਸਟੀਅਰਿੰਗ ਦੇ ਵਿੱਚ ਆਉਂਦਾ ਹੀ ਹੈ। 595 ਡਿਮਾਂਡ ਆ ਟਰੈਕਟਰ ਦੀ, ਛਤਰੀ ਲੱਗੀ ਹੋਈ ਹੈ ਉੱਪਰ। ਜੇਡੀ ਜੌਂਡੀਅਰ 5310, PB 08 number ਆ, 2016 ਦਾ ਮਾਡਲ ਆ, 645 ਡਿਮਾਂਡ ਆ। ਉੱਪਰ ਸਿਸਟਮ ਲੱਗਿਆ ਹੋਇਆ, ਡੈਕ ਡੁੱਕ ਸਾਰੀ ਚੀਜ਼ ਲੱਗੀ ਹੋਈ ਹੈ। ਇਹ ਵੀ ਹੀਟ ਹੂਟ ਗਾਰਡ ਲੱਗੇ ਹੋਏ ਨੇ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ। ਪਿਛਲੇ ਟਾਇਰ ਹੈਗੇ ਨੇ 80 ਤੋਂ 90%, ਮੂਹਰਲੇ ਵੀ ਟਾਇਰ 60% ਪਏ ਨੇ। ਪ੍ਰੀਤ 6049, 2021 ਮਾਡਲ, ਪਾਵਰ ਸਟੀਅਰਿੰਗ ਦੇ ਵਿੱਚ, ਡਬਲ ਐਕਟਿਵ ਵਾਲਾ ਜੈਕ ਲੱਗਿਆ ਹੋਇਆ, ਸੈਂਟਰ ਗੇਅਰ ਦੇ ਵੀ ਛਤਰੀ ਲੱਗੀ ਹੋਈ ਆ ਉੱਪਰ। ਤੇ ਡਿਮਾਂਡ ਹੈਗੀ ਆ ਬਾਈ ਜੀ 4,55,000 ਰੁਪਈਆ। ਅਗਲਾ ਆ ਗਿਆ ਜੀ ਮੈਸੀ 241 DI। ਇਹ ਟਰੈਕਟਰ ਹੈ ਬਿਲਕੁਲ ਬ੍ਰਾਂਡ ਨਿਊ, ਚੱਲਿਆ ਵੀ ਨਹੀਂ ਹੈਗਾ ਹਲੇ ਲਗਭਗ, ਤੁਸੀਂ ਮਾਰ ਕੇ ਦੇਖ ਸਕਦੇ ਹੋ। ਹਲੇ ਜਿਹੜੇ ਮਾਰ ਕੇ ਲੱਗੇ ਹੋਏ ਨੇ 8328 ਦੇ, ਉਹ ਵੀ ਪਏ ਨੇ ਉੱਕਣੇ। ਪਾਵਰ ਸਟੀਅਰਿੰਗ ਦੇ ਵਿੱਚ ਆ, 241 DI ਮਹਾਨ, 2023 ਮਾਡਲ, 6,65,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਫਾਰਮ ਟਰੈਕ 60, 2007 ਮਾਡਲ, ਟਾਇਰ ਪਏ ਨੇ ਟਰੈਕਟਰ ਦੇ ਲਗਭਗ ਪਿਛਲੇ ਚਾਰੇ ਟਾਇਰ 90-95% ਹੈਗੇ ਨੇ। 275 ਡਿਮਾਂਡ ਆ ਟਰੈਕਟਰ ਦੀ, ਬੈਂਪਰ ਛਤਰੀ ਉੱਪਰ ਲੱਗਿਆ ਹੋਇਆ। ਤੇ ਅਗਲਾ ਆ ਗਿਆ ਜੀ ਸਵਰਾਜ 855, 1995 ਮਾਡਲ, ਬੜਾ ਘੈਂਟ ਟਰੈਕਟਰ ਪਿਆ ਹੈ। ਪੇਂਟ ਪੂੰਟ ਕਰਵਾਇਆ ਹੋਇਆ ਬਾਈਆਂ ਦਾ। ਟਾਇਰ ਮੁਰਲੇ ਬਿਲਕੁਲ ਬ੍ਰਾਂਡ ਨਿਊ, ਪਿਛਲੇ ਟਾਇਰ 60%, 1,90,000 ਰੁਪਏ ਟਰੈਕਟਰ ਦੀ ਇਹਦੀ ਡਿਮਾਂਡ ਆ ਜੀ। ਇੱਕ ਵਾਰ ਫੇਰ ਤੋਂ ਆ ਗਿਆ ਮੈਸੀ 241 DI। ਤੇ ਕਿਸੇ ਮੇਰੇ ਭਰਾ ਨੇ ਲੈਣਾ ਹੋਵੇ ਮੈਸੀ ਦੇ ਸ਼ੌਕੀਨਾਂ ਵਾਸਤੇ, 2020 ਦਾ ਮਾਡਲ, ਚਾਰੇ ਟਾਇਰ ਬ੍ਰਾਂਡ ਨਿਊ ਨੇ, ਛਤਰੀ ਲੱਗੀ ਹੋਈ ਉੱਪਰ ਫਾਈਬਰ ਦੀ, ਪ੍ਰੈਸ਼ਰ ਸਟੀਅਰਿੰਗ ਦੇ ਵਿੱਚ, ਡਬਲ ਬ੍ਰੇਕ ਜੈਕ ਵਾਲੇ ਦੇ ਨਾਲ, 2020 ਦਾ ਮਾਡਲ, 5,25,000 ਰੁਪਏ ਡਿਮਾਂਡ ਆ ਟਰੈਕਟਰ ਦੀ। ਸਪੈਸ਼ਲ ਐਡੀਸ਼ਨ, ਛਤਰੀ ਲੱਗੀ ਹੋਈ ਹੈ, ਟਾਇਰ ਚਾਰੇ ਬ੍ਰਾਂਡ ਨਿਊ ਟਾਇਰਾਂ ਦੇ ਵਿੱਚ ਆ। 3730, 2017 ਮਾਡਲ, 6,45,000 ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਅਗਲਾ ਆ ਗਿਆ ਜੀ 6065, 2014 ਮਾਡਲ। ਇਹ ਤੁਹਾਨੂੰ ਪਤਾ 3 ਥਰੂ ਸਪੀਡ ਦੇ ਵਿੱਚ, ਮੈਨੂੰ ਲੱਗਦਾ ਵੀ 60 ਗੇਅਰ ਵਾਲਾ, 3 ਸਪੀਡ ਦੇ ਵਿੱਚ ਆ, 6065, 65 HP ਦਾ। ਮੂਹਰੇ ਵੇਟ ਬੂਟ ਲੱਗੇ ਹੋਏ ਨੇ। ਪੰਜਾਬ ਨੰਬਰ, 2014 ਮਾਡਲ, 5,65,000 ਰੁਪਏ ਡਿਮਾਂਡ ਆ ਟਰੈਕਟਰ ਦੀ ਜੀ। ਤੇ ਆਹ ਆ ਗਿਆ ਜੀ ਕੁਬੋਟਾ 5501 ਵਰਗ ਫਿਰ ਤੋਂ, ਛਤਰੀ ਲੱਗੀ ਹੋਈ ਆ ਉੱਪਰ ਫਾਈਬਰ ਦੀ, 2016 ਮਾਡਲ, 4,85,000 ਰੁਪਏ ਡਿਮਾਂਡ ਆ। ਟਾਇਰ ਤੁਸੀਂ ਦੇਖ ਸਕਦੇ ਹੋ, ਪਿਛਲੇ ਟਾਇਰ ਹੈਗੇ ਨੇ 90-95%, ਮੁਰਲੇ 60% ਤੇ 90-95% ਟਾਇਰ ਇਹਦੇ ਵੀ ਆਪਣਾ 60-65 ਦੇ ਪਏ ਨੇ।
ਹਾਂਜੀ ਵੀਰੋ, ਇਹ ਸੀ ਬਾਈ ਉਹਨਾਂ ਦੇ ਟਰੈਕਟਰ ਜਿਹੜੇ ਖੜੇ ਨੇ। ਬਾਈ ਉਹਨਾਂ ਦੀ ਫਰਮ ਦਾ ਨਾਮ ਆ ਧਾਲੀਵਾਲ ਟਰੈਕਟਰ ਐਂਡ ਗੈਰੇਜ, ਤੁਸੀਂ ਦੇਖ ਸਕਦੇ ਹੋ। ਇਹ ਕਾਰਡ ਆ ਜੀ ਬਾਈ ਉਹਨਾਂ ਦਾ, ਬਰਨਾਲਾ ਰੋਡ, ਨੇੜੇ ਵਾਟਰ ਵਰਕਸ ਸੰਘੇੜਾ, ਪਿੰਡ ਸੰਘੇੜਾ ਏ। YouTube ਤੇ ਚੈਨਲ ਆ ਬਾਈ ਜੀ ਉਹਨਾਂ ਦਾ, ਧਾਲੀਵਾਲ ਟਰੈਕਟਰਸ। ਬਾਕੀ ਤੁਸੀਂ ਕਾਰਡ ਆਪਣਾ ਉੱਪਰ ਕੰਟੈਕਟ ਨੰਬਰ ਚੱਲ ਰਿਹਾ ਬਾਈ ਉਹਨਾਂ ਦਾ, ਤੁਸੀਂ ਕੰਟੈਕਟ ਕਰਕੇ ਆ ਕੇ ਕੋਈ ਵੀ ਟਰੈਕਟਰ ਲੈਣਾ ਹੋਵੇ, ਬਾਈ ਉਹਨਾਂ ਕੋਲ ਹਰ ਟਾਈਮ 50 ਟਰੈਕਟਰ ਅਵੇਲੇਬਲ ਹੁੰਦੇ ਨੇ। ਔਰ ਉੱਚੇ ਮਾਡਲ ਦੇ ਤੇ ਬ੍ਰਾਂਡ ਨਿਊ ਕੰਡੀਸ਼ਨ ਵਿੱਚ ਟਰੈਕਟਰ ਬਾਈ ਨੂੰ ਰੱਖਦੇ ਨੇ। ਪੰਜਾਬ ਨੰਬਰ ਸਾਰੇ ਟਰੈਕਟਰ। ਜੇਕਰ ਲੈਣਾ ਹੋਏ, ਕੰਟੈਕਟ ਕਰਕੇ ਆ ਕੇ ਬਾਈ ਜੀ ਨਾਲ। ਇਸ ਵਕਤ ਖੇਤ ਵੀ ਜ਼ਮੀਨਾਂ ਵਿਹਲੀਆਂ ਪਈਆਂ ਨੇ, ਆਪਣਾ ਚੈੱਕ ਕਰਕੇ ਜੋ ਕਿ ਟਰੈਕਟਰ ਲਿਜਾ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਾ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਦਿਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।